ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ ਪੰਜਾਬ ਸਰਕਾਰ ਦੇ ਵੱਲੋਂ ਜੰਗ ਦਾ ਐਲਾਨ ਹੋ ਚੁੱਕਿਆ ਹੈ ਯੁੱਧ ਨਸ਼ਿਆਂ ਵਿਰੁੱਧ ਇਹ ਲੜਾਈ ਕੱਲੀ ਸਰਕਾਰ ਦੀ ਜਾਂ ਭਗਵੰਤਪਾਨ ਸਾਹਿਬ ਦੀ ਜਾਂ ਹਰਜੋਤ ਬੈਂਸ ਦੀ ਨਹੀਂ ਇਹ ਲੜਾਈ ਹਰ ਇੱਕ ਪੰਜਾਬੀ ਦੀ ਹੈ ਤੇ ਸਾਹਮਣੇ ਦੁਸ਼ਮਣ ਕੌਣ ਹੈ ਦੁਸ਼ਮਣ ਉਹ ਨਸ਼ਾ ਹੈ ਛਿੰ ਪੰਜਾਬ ਦੇ ਹਜ਼ਾਰਾਂ ਘਰਾਂ ਦੇ ਚਿਰਾਗ ਬੁਝਾ ਦਿੰਦੇ ਕਈ ਪਰਿਵਾਰ ਉਜਾੜ ਕੇ ਰੱਖ ਦਿੱਤੇ ਜਿਨ ਪੰਜਾਬ ਦੇ ਗੌਰਵ ਮੇ ਇਤਿਹਾਸ ਦੇ ਉੱਤੇ ਧਲੰਕ ਲਾਇਆ ਹੈ ਇਹ ਲੜਾਈ ਉਸ ਨਸ਼ੇ ਦੇ ਵਿਰੁੱਧ ਹੈ ਇਸ ਕਰਕੇ ਮੇਰੀ ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਇਸ ਮਹਾਨ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੀ ਖਾਲਸੇ ਦੀ ਜਨਮ ਭੂਮੀ માતા ਨਹਿਣਾ ਦੇਵੀ ਦੀ ਧਰਤੀ ਮੇਰੀ ਦਿਲੀ ਇੱਛਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕਾ ਇੱਕ ਮਿਸਾਲ ਬਣੇ ਇਸ ਜੰਗ ਦੇ ਵਿੱਚ ਇਸ ਲੜਾਈ ਨਸ਼ਿਆਂ ਦੇ ਵਿਰੁੱਧ ਜਿੱਥੇ ਪੰਜਾਬ ਪੁਲਿਸ ਤੇ ਸਰਕਾਰ ਸਾਰਾ ਪ੍ਰਸ਼ਾਸਨ ਹਰ ਉਮੰਕੀਨ ਕੋਸ਼ਿਸ਼ ਕਰ ਰਿਹਾ ਹੈ ਕਿ ਨਸ਼ੇ ਦੇ ਖਿਲਾਫ ਲੜਾਈ ਲੜੀ ਜਾਵੇ ਕੱਲ 12000 ਜਿਹੜੀ ਪੰਜਾਬ ਪੁਲਿਸ ਫੋਰਸ ਹੈ ਉਹਨ 800 ਏਦਾਂ ਦੀ ਥਾਵਾਂ ਤੇ ਜਿੱਥੇ ਸ਼ੱਕ ਸੀਗਾ ਉੱਥੇ ਛਾਪੇ ਮਾਰੀ ਕੀਤੀ ਹੈ ਜਿਹੜੇ ਨਸ਼ੇ ਦੇ ਤਸਕਰ ਜਿਨੀ ਪੈਸੇ ਕਮਾਏ ਕੋਠੀਆਂ ਕਾਰਾਂ ਵਾਈਆਂ ਉਹਨਾਂ ਦੀ ਪ੍ਰਾਪਰਟੀਆਂ ਸੀਜ਼ ਹੋ ਰਹੀਆਂ ਉਹਨਾਂ ਦੀ ਉਹਨਾਂ ਦੇ ਘਰਾਂ ਦੇ ਉੱਤੇ ਬਲਡوزر ਚੱਲ ਰਿਹਾ ਹੁਣ ਵਾਰੀ ਸਾਡੀ ਹੈ ਹਰ ਇੱਕ ਪੰਜਾਬੀ ਦੀ ਹੈ ਅਸੀਂ ਹਮੇਸ਼ਾ ਸਰਕਾਰਾਂ ਨੂੰ ਕੋਸਦੇ ਰਹਿੰਦੇ ਆ ਜਾਂ ਫਿਰ ਪੋਲਿਟਿਸ਼ਨਾਂ ਨੂੰ ਕੋਸਦੇ ਰਹਿੰਦੇ ਆ ਪਰ ਇਹ ਲੜਾਈ ਦੇ ਵਿੱਚ ਹਨ ਸਰਕਾਰ ਨੇ ਆਪਣੀ ਨੀਅਤ ਸਾਫ਼ ਕਰ ਦਿੱਤੀ ਹੈ ਤੇ ਹੁਣ ਸਾਡੀ ਵਾਰੀ ਹੈ ਆਪ ਸਭ ਦੀ ਵਾਰੀ ਹੈ ਕਿ ਤੁਸੀਂ ਵੀ ਕਿਉਂਕਿ ਜਦੋਂ ਤੱਕ ਹਰ ਇੱਕ ਪੰਜਾਬੀ ਇਸ ਲੜਾਈ ਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਉਗਾ ਉਦੋਂ ਤੱਕ ਇਹ ਮੋਰਚਾ ਫਤੇ ਨਹੀਂ ਤਾਂ ਮੇਰੀ ਆਪਣੇ ਸ਼੍ਰੀਨੰਦਪੁਰ ਸਾਹ ਹਲਕੇ ਦੇ ਸਾਰੇ ਲੋਕਾਂ ਨੂੰ ਇਹ ਬੇਨਤੀ ਹੈ ਜਿੰਨੇ ਵੀ ਵੀਡੀਓes ਦੇ ਤੇ ਮੇਰੀ ਇਹ ਵੀ ਅਪੀਲ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਹਰ ਇੱਕ ਪਿੰਡ ਦੇ ਵਿੱਚ ਸਰਪੰਚਾਇਤ ਨੂੰ ਸਰਪੰਚ ਸਹਿਬਾਨਾਂ ਨੂੰ ਬੇਨਤੀ ਹੈ ਕਿ ਤੁਹਾਨੂੰ ਪਤਾ ਹੁੰਦਾ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਕੌਣ ਨਸ਼ਾ ਵੇਚ ਰਿਹਾ ਹੈ ਇਹ ਸ਼ਹਿਰਾਂ ਦੇ ਵਿੱਚ ਕਿਹੜੀ ਗਲੀ ਚੋਂ ਕਿਹੜਾ ਸਿੰਦਗਦ ਬੰਦਾ ਹੈ ਉਹਦੀ ਜਾਣਕਾਰੀ ਦਿਓ ਪ੍ਰਸ਼ਾਸਨ ਤੱਕ ਮੇਰੇ ਤੱਕ ਇਸ ਗੱਲ ਦੀ ਗਾਰੰਟੀ ਹੈ ਕਿ ਕਿਸੇ ਦਾ ਵੀ ਨਾਮ ਜ਼ਾਹਰ ਨਹੀਂ ਕੀਤਾ ਜਾਊਗਾ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਕੁਝ ਐਦਾਂ ਦੇ ਸਰਪੰਚ ਮਿਸਾਲ ਬਣੇ ਨੇ ਜਿਹਨੇ ਆਪਸੀ ਭਾਈਚਾਰਾ ਛੱਡ ਕੇ ਇਹ ਦੱਸਿਆ ਕਿ ਹਾਂ ਇਹ ਸਾਡੇ ਪਿੰਡ ਦੇ ਵਿੱਚ ਫਲਾਣਾ ਬੰਦਾ ਨਸ਼ਾ ਵੇਚ ਰਿਹਾ ਸੀ ਤੇ ਉਹਦਾ ਘਰ ਵੀ ਤਹਾਇਆ ਮੈਂ ਚਾਹੁੰਦਾ ਕਿ ਆਪਾਂ ਵੀ ਸਾਰੇ ਆਪਾਂ ਕੋਈ ਇੱਕ ਅੱਡੇ ਨਾਲ ਸਾਝ ਨਹੀਂ ਆਪਾਂ ਪੰਜਾਬ ਦੇ ਨਾਲ ਸਾਝ ਪਾਣੀ ਹੈ ਤੇ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਆਓ ਜਿੱਦੇ ਤੇ ਵੀ ਆਪਾਂ ਨੂੰ ਸ਼ੱਕ ਹੈ ਜੋ ਵੀ ਤੁਹਾਨੂੰ ਲੱਗਦਾ ਹੈ ਸੰਦੇਖਦਾ ਆਪਾਂ ਉਸ ਦੀ ਉਸ ਦਾ ਜਿਹੜਾ ਨਾਮ ਹੈ ਉਹ ਪੁਲਿਸ ਪ੍ਰਸ਼ਾਸਨ ਤੁਹਾਨੂੰ ਲੱਗਦਾ ਕਿ ਉਹ ਤੁਹਾਡਾ ਨਾਮ ਜ਼ਾਹਿਰ ਕਰ ਦਿੰਗੇ ਤੁਸੀਂ ਮੈਨੂੰ ਨਿੱਜੀ ਤੌਰ ਤੇ ਦੱਸੋ ਮੇਰੀ ਗਾਰੰਟੀ ਹੈ ਕਿ ਕਿਸੇ ਦਾ ਵੀ ਜਿਹੜਾ ਨਾਮ ਜ਼ਾਹਿਰ ਹੋਇਆਗਾ ਤੇ ਉਸ ਉਸ ਬੰਦੇ ਖਿਲਾਫ ਅਗਰ ਉਹ ਵਾਕਿਆ ਨਸ਼ਾ ਵੇਚਦਾ ਹੋਇਆ 110% ਐਕਸ਼ਨ ਹੋਊਗਾ ਦੂਜੀ ਬੇਨਤੀ ਆਪ ਜੀ ਨੂੰ ਇਹ ਹੈ ਕਿ ਤੁਹਾਨੂੰ ਪਤਾ ਹੈ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਮੋਟਵਰ ਬੰਦੇ ਤੇ ਸਾਰੇ ਪਿੰਡ ਦੇ ਰਿਟਾਇਰਡ ਬੰਦੇ ਹਰ ਪਿੰਡ ਦੇ ਵੀ ਸਾਡੇ ਸਾਥ ਦੇ ਸਾਥਕ ਫੌਜੀ ਵੀ ਤੁਹਾਨੂੰ ਪਤਾ ਹੈ ਕਿ ਪਿੰਡ ਦੇ ਵਿੱਚ ਆ ਦੋ ਮੁੰਡੇ ਜਿਹੜੇ ਆ ਉਹ ਇਸ ਦਲਦਲ ਚ ਫਸੇ ਹੋਏ ਆ ਉਹਨਾਂ ਦੇ ਘਰ ਜਾਓ ਪਿਆਰ ਨਾਲ ਉਹਨਾਂ ਦੇ ਪਰਿਵਾਰ ਦੇ ਨਾਲ ਚਾਪੀਓ ਤੇ ਉਹਨਾਂ ਨੂੰ ਕੋ ਆਓ ਆਪਣੇ ਨਾਲ ਬੱਚਿਆਂ ਨੂੰ ਜਿਹੜੇ ਸਾਡੇ ਡਰਗ ਡੀ ਐਡਿਕਸ਼ਨ ਸੈਂਟਰਸ ਆ ਉਹਨਾਂ ਦੇ ਵਿੱਚ ਦਾਖਲ ਕਰਾਈਏ ਸਰਕਾਰ ਬਹੁਤ ਵੱਡੇ ਲੈਵਲ ਦੇ ਉੱਤੇ ਜਿੱਥੇ ਨਸ਼ਾ ਤਸਕਰਾ ਖਿਲਾਫ ਕਾਰਵਾਈ ਕਰਦੀ ਹੈ ਉੱਥੇ ਡਰੱਗ ਡੀ ਐਡਿਕਸ਼ਨ ਸੈਂਟਰਸ ਦੇ ਉੱਤੇ ਬਹੁਤ ਸ਼ਾਨਦਾਰ ਕੰਮ ਹੋ ਰਿਹਾ ਤੇ ਲੋੜ ਪੈਣ ਦੇ ਉੱਤੇ ਹੋਰ ਡਰੱਗ ਟੈਂਪਰੇਰੀ ਡਰੱਗ ਡੀ ਐਡਿਕਸ਼ਨ ਸੈਂਟਰਸ ਵੀ ਬਣਾਏ ਜਾ ਸਕਦੇ ਆ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਜੋ ਇਸ ਦਲਦਲ 'ਚ ਫਸੇ ਆ ਉਹਨਾਂ ਦਾ ਇਲਾਜ ਕਰਾਉਣਾ ਵੀ ਬਹੁਤ ਜ਼ਰੂਰੀ ਹੈ ਇਸ ਜ਼ਰੂਰੀ ਹੈ ਬਹੁਤ ਜ਼ਰੂਰੀ ਹੈ ਇਸ ਕਰਕੇ ਤੁਹਾਨੂੰ ਬੇਨਤੀ ਹੈ ਇਹ ਕੰਮ ਤੁਸੀਂ ਕਰ ਸਕਦੇ ਹੋ ਤੁਹਾਨੂੰ ਪਤਾ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਆ ਦੋ ਘਰ ਜਿਹੜੇ ਆਪਰੇਟ ਪੀੜੀ ਪੀੜੀ ਤੱਕ ਤੇ ਆਪਾਂ ਨੂੰ ਲੋੜ ਉਹਨਾਂ ਦੇ ਨਾਲ ਖੜਨ ਦੀ ਨਾ ਕਿ ਉਹਨਾਂ ਦਾ ਮਜ਼ਾਕ ਬਣਾਉਣ ਦੀ ਉਹਨਾਂ ਨੂੰ ਲੱਗੇ ਪਿੰਡ ਸਾਡੇ ਨਾਲ ਖੜਾ ਉਹਨਾਂ ਨੂੰ ਲੱਗੇ ਪੰਜਾਬ ਸਾਡੇ ਨਾਲ ਖੜਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਇਸ ਤਰੀਕੇ ਨਾਲ ਉਹ ਜਿਹੜੇ ਸਾਡੇ ਨੌਜਵਾਨ ਇਸ ਗਲਦਲ ਚ ਫਸੇ ਹੈ ਉਹ ਬਿਲਕੁਲ ਠੀਕ ਹੋ ਜਾਣਗੇ ਤੇ ਤੀਜੀ ਬੇਨਤੀ ਹੈ ਯੂਥ ਕਲੱਬਾਂ ਨੂੰ ਆਪ ਸਭ ਅਕਸਰ ਆਪਾਂ ਕਹਿੰਦੇ ਕਿ ਪਿੰਡ ਦੇ ਵਿੱਚ ਇੱਕ ਦੋ ਨੌਜਵਾਨੀ ਖਰਾਬ ਹੁੰਦੇ ਆ ਉਹ ਨਹੀਂ ਅੱਠ ਨੌਜਵਾਨ ਖਰਾਬ ਕਰਦੇ 10 ਮੁੰਡੇ ਖਰਾਬ ਕਰਦੇ ਤਾਂ ਕਿ ਉਲਟ ਕਿਉਂ ਨਹੀਂ ਹੁੰਦਾ ਪਿੰਡ ਦੇ ਨੌਜਵਾਨ दस नौजवान मिलके ਜਿਹੜਾ ਇੱਕ ਖਰਾਬ ਉਹਨੂੰ ਸਹੀ ਕਿਉਂ ਨਹੀਂ ਕਰ ਪਾਉਂਦੇ ਆਓ ਥੋੜੀ ਵੀ ਜ਼ਿੰਮੇਦਾਰੀ ਹੈ ਕਿ ਆਪਾਂ ਤੁਹਾਨੂੰ ਜਿਹਦੇ ਤੇ ਸ਼ੱਕ ਹੈ ਤੁਹਾਡੇ ਦੋਸਤ ਉੱਤੇ ਤੁਹਾਨੂੰ ਪਤਾ ਹੈ ਕਿ ਉਹ ਗਲਤ ਰਾਹ ਤੇ ਜਾ ਰਿਹਾ ਤੁਸੀਂ ਉਹਨੂੰ ਜਾ ਕੇ ਉਹਨੂੰ ਨਾਲ ਆਪਣੇ ਨਾਲ ਗਰਾਊਂਡਸ ਲੈ ਕੇ ਜਾਓ ਤੁਹਾਡੀ ਜ਼ਿੰਮੇਦਾਰੀ ਹੈ ਉਸ ਦਾ ਉਸ ਦੇ ਇੱਕ ਦੋਸਤੀ ਦਾ ਫਰਜ਼ ਨਿਭਾਉਣਾ ਅਗਰ ਆਪਾਂ ਜਿੱਥੇ ਪ੍ਰਸ਼ਾਸਨ ਆਪਣਾ ਕੰਮ ਕਰੂਗਾ ਅਗਰ ਆਪਾਂ ਇਹ ਤਿੰਨ ਕੰਮ ਸਾਰੇ ਨਾਲ ਮਿਲ ਕੇ ਕਰ ਗਏ ਤੇ ਮੇਰੀ ਇੱਕ ਖਾਸ ਨਾ ਹਰ ਰੋਜ਼ ਮੈਂ ਨਵਾਂ ਵਾਦਾ ਕਰਦਾ ਕਿ ਇਸ ਨੂੰ ਮੈਂ ਖੁਦ ਪਰਸਨਲੀ ਮੋਨੀਟਰ ਕਰੂੰਗਾ ਲੂਡ ਪੈਂ ਤੇ ਮੈਂ ਹਰ ਆਪ ਪਿੰਡਾਂ ਸਜਾ ਜਾ ਕੇ ਜੇ ਕਿਸੇ ਦੇ ਘਰੇ ਮੈਨੂੰ ਵੀ ਜਾਣਾ ਪਿਆ ਮੈਂ ਵੀ ਕਰੂੰਗਾ ਆਪਣੇ ਪਿੰਡ ਤੋਂ ਵੀ ਸ਼ੁਰੂਆਤ ਕਰੂੰਗਾ ਅਗਰ ਆਪਾਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ ਤਾਂ ਹੀ ਆਪਣਾ ਜੰਗ ਜਿੱਤ ਸਕਦੇ ਹਾਂ ਸਾਡਾ ਬਹੁਤ ਗੌਰਵਮਈ ਇਤਿਹਾਸ ਹੈ ਅਸੀਂ ਸਾਡੀ ਪਹਿਚਾਨ ਚਿੱਟਾ ਨਹੀਂ ਹੈ ਸਾਡੀ ਪਹਿਚਾਨ ਬਸੰਤੀ ਕੇਸਰੀ ਹੈ ਇਸ ਕਰਕੇ ਤੁਹਾਨੂੰ ਬੇਨਤੀ ਹੈ ਆਓ ਸਾਰੇ ਰਲ ਮਿਲ ਕੇ ਇਹ ਕੋਈ ਪਾਰਟੀਵਾਦੀ ਦੀ ਨਹੀਂ ਹੈ ਇਹ ਸਾਰੇ ਆਪਾਂ ਪੰਜਾਬੀ ਬਣ ਕੇ ਆਓ ਇੱਕ ਹੋ ਕੇ ਆਪਾਂ ਜਿਹੜਾ ਇਹ ਜਿਹੜਾ ਸਾਡਾ ਦੁਸ਼ਮਣ ਹੈ ਨਸ਼ਾ ਪੰਜਾਬ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਇਸ ਦੇ ਖਿਲਾਫ ਇਹ ਜੰਗ ਲੜੀ ਤੇ ਫਤਿਹ ਹਾਸਲ ਕਰੀਏ ਆਪ ਸਭ ਦਾ ਬਹੁਤ ਬਹੁਤ ਧੰਨਵਾਦ